ਆ ਵੀਰੋ, KAMAL KAUR ਦਾ ਕਤਲ ਹੋ ਗਿਆ ਆ ਤੇ ਸਾਰਾ ਸੋਸ਼ਲ ਮੀਡੀਆ ਭਰਿਆ ਪਿਆ ਆ। ਪੂਰੇ ਪੰਜਾਬੀ ਨਿਊਜ਼ ਚੈਨਲ ਪਿੱਟ ਸਿਆਪਾ ਕਰਨ ਡਏ ਆ, KAMAL KAUR ਦਾ ਕਤਲ ਹੋ ਗਿਆ, KAMAL KAUR ਦਾ ਕਤਲ ਹੋ ਗਿਆ, KAMAL KAUR ਦਾ ਕਤਲ ਹੋ ਗਿਆ। ਤੇ ਇਹਨਾਂ ਜਿੰਨੇ ਲੰਡੂ ਮੀਡੀਆ ਆ, ਕਿੱਡੀ ਵੱਡੀ ਘਟਨਾ ਹੋ ਜਾਏ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਇਹਨਾਂ ਨੇ ਪਿੱਟ ਸਿਆਪਾ ਇਹਨਾਂ ਬਲੌਗਰਾਂ ਤੇ ਹੀ ਕਰਨਾ, ਕਿਉਂਕਿ ਬਲੌਗਰਾਂ ਦੇ ਇਹਨਾਂ ਨੂੰ, ਰੰਡੂ ਮੀਡੀਆ ਨੂੰ ਵਿਊ ਜ਼ਿਆਦੇ ਆਉਂਦੇ ਆ। ਇਹਨਾਂ ਨੂੰ ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਕੋਈ ਮਤਲਬ ਨਹੀਂ ਹੈਗਾ। KAMAL KAUR ਕੌਣ ਸੀ? ਮੇਰੀ ਇਹਨਾਂ ਦੋ ਚਾਰ ਵਾਰ ਗੱਲ ਹੋਈ ਸੀ, ਮੈਂ ਇਹਨੂੰ ਲਾਹਨਤਾਂ ਪਾਈਆਂ ਸੀ ਵੀ ਗੰਦ ਨਾ ਪਾ, ਗੰਦ ਨਾ ਪਾ, ਗੰਦ ਨਾ ਪਾ। ਇਹ ਅੱਗੇ ਹੱਸ ਪੈਂਦੀ ਹੁੰਦੀ ਸੀ, ਜ਼ੋਰ ਜ਼ੋਰ ਨਾਲ ਹੱਸਦੀ ਹੁੰਦੀ ਸੀ। ਇਹਨੂੰ ਪ੍ਰਾਊਡ ਹੁੰਦਾ ਸੀ ਵੀ ਮੈਂ ਗੰਦ ਪਾਉਣੀ, ਮੈਨੂੰ ਕੋਈ ਕਹਿ ਰਿਹਾ ਗੰਦ ਨਾ ਪਾ। ਇਹਦਾ ਨਾਂ ਸੀ ਅਸਲੀ ਕੰਚਨ ਕੁਮਾਰੀ ਤੇ ਇਹ ਬਿਹਾਰ ਦੀ ਰਹਿਣ ਵਾਲੀ ਸੀ ਤੇ ਕਾਫੀ ਟਾਈਮ ਤੋਂ ਨਿੱਕੀ ਹੁੰਦੀ ਪੰਜਾਬ 'ਚ ਸੀ ਤੇ ਪੰਜਾਬੀ ਚੰਗੀ ਤਰ੍ਹਾਂ ਬੋਲਦੀ ਸੀ ਤੇ ਰੰਗ ਰੂਪ ਵੀ ਇਹਦਾ ਪੰਜਾਬੀਆਂ ਵਰਗਾ ਹੀ ਸੀ। ਤੇ ਹੁਣ ਇਹ ਗੇਮ ਕਿਹਨੇ ਕੀਤੀ ਆ? ਇਹਦਾ ਕਤਲ ਕਰਕੇ ਤੇ ਲਾਸ਼ ਇਹਦੀ ਕਾਰ 'ਚ ਹੀ ਪਈ ਲੱਭੀ ਆ ਤੇ ਬਠਿੰਡੇ ਛੱਡ ਗਿਆ ਕੋਈ, ਕਿਉਂਕਿ ਇਹੋ ਜਿਹੀਆਂ ਔਰਤਾਂ ਦੇ ਚੰਗੇ ਲੋਕਾਂ ਨਾਲ ਸੰਬੰਧ ਨਹੀਂ ਹੁੰਦੇ, ਮਾੜੇ ਲੋਕਾਂ ਨਾਲ ਹੀ ਸੰਬੰਧ ਹੁੰਦੇ ਆ। ਹੈਂ, ਔਰ ਸੁੱਖ ਰਤੀਆ ਗੰਦ, ਉਹਨੇ ਕੀ ਕੀਤਾ ਕਤਲ। ਤੇ ਲੋਕੀ ਲੋਕੀ ਜੋ ਇਹ ਗੰਦ ਮੰਨਦੇ ਆ ਨਾ ਇਹਨਾਂ ਨੂੰ, ਜੋ ਪ੍ਰੀਤ ਜੱਟੀ, ਬਰਾਊਨ ਕੁੜੀ, KAMAL KAUR, Surleen, ਮੀਤੀ, ਇਹੋ ਜਿਹਾ ਪਤਾ ਹੀ ਨਹੀਂ ਕਿੰਨਾ ਕੁ ਗੰਦ ਆ। ਇੱਕੋ ਜਿਹੜੀ ਕਹਿੰਦੀ ਖੁੱਲੀਆਂ ਲੈ ਲਓ, ਭੀੜੀਆਂ ਲੈ ਲਓ, ਪਤਾ ਹੀ ਨਹੀਂ ਪੰਜਾਬ 'ਚ ਕਿੰਨਾ ਕੁ ਗੰਦ ਆ। ਤੇ ਇਹ ਗੰਦ ਪੰਜਾਬੀਆਂ ਨੇ ਸਿਰ ਤੇ ਚੱਕਿਆ ਹੋਇਆ, ਸਿਰ ਤੇ, ਸਿਰ ਤੇ ਚੱਕਿਆ ਹੋਇਆ ਇਹ ਗੰਦ ਪੰਜਾਬੀਆਂ ਨੇ। ਇਹਨਾਂ ਨੂੰ ਅਵਾਰਡ ਫੰਕਸ਼ਨਾਂ 'ਚ ਬੁਲਾਉਂਦੇ ਆ, ਇਹਨਾਂ ਨੂੰ ਦੁਕਾਨਾਂ ਦੀਆਂ ਪ੍ਰਮੋਸ਼ਨਾਂ ਤੇ ਬੁਲਾਉਂਦੇ ਆ, ਇਹਨਾਂ ਨੂੰ ਮਹੂਰਤਾਂ ਤੇ ਬੁਲਾਉਂਦੇ ਆ, ਇਹਨਾਂ ਨੂੰ ਬੱਚਿਆਂ ਦੇ ਸਕੂਲਾਂ 'ਚ ਬੁਲਾ ਕੇ ਤੇ ਇਹਨਾਂ ਕੋਲੋਂ ਬੱਚਿਆਂ ਨੂੰ ਗਿਆਨ ਦਿਵਾਉਂਦੇ ਆ। ਆ ਬਰਾਊਨ ਕੁੜੀ ਕਿੰਨਾ ਗਿਆਨ ਦਊਗੀ ਬੱਚਿਆਂ ਨੂੰ, ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਕਰਨਾ ਚਾਹੀਦਾ ਹੈ। ਪਤਾ ਨਹੀਂ ਕਿੰਨੇ ਕੁ ਮੁੰਡਿਆਂ ਦੇ ਇਹਨੇ ਘਰ ਉਜਾੜੇ ਆ ਤੇ ਆਪਣੇ ਘਰ ਵਾਲੇ ਨੂੰ ਥੁੱਕ ਲਾ ਕੇ ਤੇ ਕੀ ਕੀ ਇਹਦੇ ਮਾੜੇ ਰਿਕਾਰਡ ਆ। ਮੇਰਾ ਬੋਲਣ ਨੂੰ ਵੀ ਦਿਲ ਨਹੀਂ ਕਰਦਾ। ਤੇ ਇਹ ਸਕੂਲੇ ਜਾਊਗੀ ਤੇ ਸਕੂਲੇ ਜਾ ਕੇ ਕੁੜੀਆਂ ਨੂੰ ਗਿਆਨ ਦਊਗੀ ਵੀ ਤੁਸੀਂ ਤੁਹਾਨੂੰ ਕੀ ਕਰਨਾ ਚਾਹੀਦਾ ਆ। ਹੈਂ, ਤੇ ਵੀਰੋ, ਇਹ ਵੀਰੋ ਹੁਣ ਹੁਣ ਤੁਹਾਨੂੰ ਮੈਂ ਕੀ ਦੱਸਾਂ, ਇਹਦਾ ਕਤਲ ਹੋ ਗਿਆ ਆ KAMAL KAUR ਦਾ ਤੇ ਪੂਰਾ ਪੰਜਾਬੀ ਮੀਡੀਆ ਲੱਗਾ ਹੋਇਆ ਆ, ਪੂਰਾ ਪੰਜਾਬੀ ਮੀਡੀਆ ਲੱਗਿਆ ਹੋਇਆ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ। ਇਹ ਕੀ ਕਾਰਨ ਹੋ ਸਕਦਾ ਆ, ਇਹ ਕੀ ਗੱਲ ਆ? ਪੂਰੇ ਮੀਡੀਆ ਦੇ ਚੈਨਲ ਟੈਨਸ਼ਨ ਚ ਆਏ ਹੋਏ ਆ, ਵਰੀ ਬਹੁਤ ਵੱਡੀ ਟੈਨਸ਼ਨ ਚ ਆਏ ਹੋਏ ਆ, ਬਹੁਤ ਵੱਡੀ ਸਮੱਸਿਆ ਆ, ਬਹੁਤ ਵੱਡਾ ਪ੍ਰੋਬਲਮ ਹੋ ਚੁੱਕੀ ਆ ਪੰਜਾਬ 'ਚ ਤੇ ਮੀਡੀਆ ਜ਼ੋਰ ਲਾ ਰਿਹਾ ਆ। ਇੰਨਾ ਤੇ ਮੀਡੀਆ ਨੇ ਕਰਨਲ ਦੀ ਕੁੱਟਮਾਰ ਤੇ ਜ਼ੋਰ ਨਹੀਂ ਲਾਇਆ ਸੀ, ਇੰਨਾ ਤਾਂ ਮੀਡੀਆ ਨੇ ਨਰਿੰਦਰਦੀਪ ਦੀ ਕਤਲ ਤੇ ਜ਼ੋਰ ਨਹੀਂ ਲਾਇਆ ਸੀ, ਇਹਨਾਂ ਦੇ ਜਿੰਨੇ ਫਰਜ਼ੀ ਐਨਕਾਊਂਟਰ ਹੋ ਗਏ ਉਹਨਾਂ ਦੇ ਮੀਡੀਆ ਨੇ ਜ਼ੋਰ ਨਹੀਂ ਲਾਇਆ ਸੀ, ਜਿੰਨਾ ਇਸ ਇੱਕ ਘਟੀਆ ਜਨਾਨੀ ਕੰਚਨ ਕੁਮਾਰੀ ਦੇ ਨਾਂ ਤੇ ਮੀਡੀਆ ਟੈਨਸ਼ਨ 'ਚ ਆਇਆ ਪਿਆ ਤੇ ਜ਼ੋਰੋ ਜ਼ੋਰ ਲੱਗੇ ਹੋਏ ਆ। ਤੁਸੀਂ ਸਰਚ ਮਾਰ ਲਓ YouTube ਤੇ, ਲਿਖ ਦਿਓ ਕਮਲ ਕਮਲ ਕੌਰ, ਤੇ ਤੁਹਾਨੂੰ ਘੱਟੋ ਘੱਟ ਘੱਟੋ ਘੱਟ ਨਹੀਂ ਤੇ ਪੰਜ ਸੌ ਚੈਨਲਾਂ ਤੇ ਖਬਰਾਂ ਇਹੋ ਹੀ ਚੱਲਣਗੀਆਂ ਵੀ ਕਮਲ ਕੌਰ ਦਾ ਕਤਲ ਹੋ ਗਿਆ ਆ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਆ। ਤੇ ਹੁਣ ਇੱਕ ਮਹੀਨਾ ਇਹੋ ਹੀ ਚੱਲਣਾ ਆ, ਇੱਕ ਮਹੀਨਾ ਹੁਣ ਵੀਰੋ ਇਹੋ ਹੀ ਚੱਲਣਾ ਆ, ਕਮਲ ਕੌਰ ਦਾ ਇਨਸਾਫ ਹੀ ਚੱਲਣਾ ਆ। ਕਮਲ ਕੌਰ ਦੇ ਕੀ ਹੋਇਆ, ਕਿੱਥੋਂ ਆਈ, ਕੀ ਆ ਓ ਉਹ ਆ, ਇਹੋ ਹੀ ਚੱਲਣਾ ਆ। ਤੇ ਲੋਕਾਂ ਸਵਾਦ ਵੀ ਲੈਣੇ ਆ, ਲੋਕਾਂ ਵੀ ਇਹੋ ਹੀ ਵੇਖਣਾ। ਐਡਾ ਸਾਡੇ ਪੰਜਾਬ ਦੇ ਲੋਕਾਂ ਦਾ ਬੇੜਾ ਬਹਿ ਚੁੱਕਾ ਆ, ਬੇੜਾ ਬਹਿ ਚੁੱਕਾ ਪੰਜਾਬ ਦੇ ਲੋਕਾਂ ਦਾ, ਤਾਂ ਹੀ ਤਾਂ ਇਹ ਗੰਦ ਲੋਕਾਂ ਨੇ ਸਿਰ ਤੇ ਰੱਖਤਾ ਤੇ ਗੰਦ ਨਜ਼ਾਰੇ ਲੈਣ ਡਿਆ। ਅਸਲੀ ਕਲਾਕਾਰਾਂ ਨੂੰ ਕੋਈ ਸੁਣ ਕੇ ਰਾਜੀ ਨਹੀਂ, ਅਸਲੀ ਕਲਾਕਾਰਾਂ ਦੀਆਂ ਫਿਲਮਾਂ ਦੇਖ ਕੇ ਕੋਈ ਰਾਜੀ ਨਹੀਂ। ਤਰਸੇਮ ਜੱਸੜ ਦੀ ਫਿਲਮ ਆਈ ਗੁਰੂ ਨਾਨਕ ਨਾਮ ਜਹਾਜ਼, ਫਿਲਮ ਫਲਾਪ ਗਈ। ਇੱਕ ਕਲਾਕਾਰੀ ਕੀਤੀ ਸੀ ਬੰਦੇ ਨੇ, ਪਰ ਲੱਖ ਲਾਹਨਤਾਂ ਲੋਕਾਂ ਦੇ, ਉਹ ਫਿਲਮ ਐਡੀ ਵਧੀਆ ਫਿਲਮ ਦੇਖਣ ਨਹੀਂ ਗਏ ਹੈਂ। ਤੇ ਇਹੋ ਜਿਹੀਆਂ ਚਵਲਾਂ ਜਿੱਥੇ ਕਿਤੇ ਆ ਜਾਂਦੀਆਂ ਨਾ, ਕਿਤੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਆ ਵੀ ਜਿੱਦਾਂ ਧਰਮਿੰਦਰ ਅਮਿਤਾਭ ਬੱਚਨ ਆ ਗਏ ਹੁੰਦੇ ਆ ਹੈਂ। ਹੁਣ ਮੀਡੀਆ ਨੇ ਕਿਸਾਨਾਂ ਦੇ ਮੁੱਦੇ ਮੁੱਦੇ ਪੰਜਾਬ ਦੇ ਮੁੱਦੇ, ਪਾਣੀਆਂ ਦੇ ਮੁੱਦੇ, ਨਸ਼ੇ ਦੇ ਮੁੱਦੇ, ਚਿੱਟੇ ਦੀ ਸਮੱਸਿਆ, ਹੋਰ ਜਿੰਨੀ ਬੇਰੁਜ਼ਗਾਰੀ ਦੀ ਸਮੱਸਿਆ, ਐਜੂਕੇਸ਼ਨ ਦੀ ਸਮੱਸਿਆ, ਸਭ ਭੁੱਲ ਜਾਣਾ ਆ। ਹੁਣ ਇੱਕ ਡੇਢ ਮਹੀਨਾ ਸਭ ਪਾਸੇ ਆ, ਹੁਣ ਕਮਲ ਕੌਰ ਹੀ ਕਮਲ ਕੌਰ ਚੱਲਣਾ ਆ। ਕਮਲ ਕੌਰ ਨਾਲ ਇਹ ਹੋਇਆ, ਮਹੀਨੇ ਤੱਕ ਕਈ ਆਰੋਪੀ ਮੀਡੀਆ ਨੇ ਆਪਣੇ ਕੋਲੋਂ ਨਕਲੀ ਬਣਾ ਕੇ ਲੋਕਾਂ ਨੂੰ ਦਿਖਾਉਣੇ ਆ ਤੇ ਲੋਕਾਂ ਨੇ ਸਵਾਦ ਲੈਣਾ ਆ। ਤੇ ਕਈ ਬਾਅਦ ਚ ਨਵੇਂ ਆਰੋਪੀ ਰੋਜ਼ ਨਿਕਲਿਆ ਕਰਨੇ ਆ ਤੇ ਬੜੀਆਂ ਕਹਾਣੀਆਂ। ਹੁਣ ਇਹੋ ਹੀ ਮਹਾਭਾਰਤ ਇੱਕ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਚੱਲਣ ਵਾਲੀ ਆ। ਜੇ ਇਹੋ ਹੀ ਪੰਜਾਬ ਉੱਨੀ ਸੌ ਸੱਤਰ ਤੋਂ ਪਹਿਲੇ ਵਾਲਾ ਹੁੰਦਾ ਨਾ, ਤੇ ਇਹੋ ਜਿਹੀ ਜਨਾਨੀ ਦਾ ਕੋਈ ਨਾਮ ਨਹੀਂ ਵੀ ਨਹੀਂ ਲੈਂਦਾ ਸੀ। ਪਰ ਹੁਣ ਪੰਜਾਬ ਦੇ ਲੋਕ ਇੰਨੇ ਗਰਕ ਚੁੱਕੇ ਆ ਕਿ ਇਹੋ ਜਿਹੇ ਘਟੀਆ ਲੋਕਾਂ ਦਾ ਹੀ ਨਾਂ ਦਿਨ ਰਾਤ ਜਪਦੇ ਆ ਵੀਰੋ, ਦਿਨ ਰਾਤ ਜਪਦੇ ਆ। ਇਹ ਵੀਰੋ ਸਾਡੇ ਵਾਸਤੇ, ਸਾਡੇ ਪੰਜਾਬੀਆਂ ਵਾਸਤੇ ਸਾਡੇ ਸੋਚ ਦੀ ਗਿਰਾਵਟ ਆ ਵੀਰੋ, ਸਾਡੇ ਸੋਚ ਦੀ ਗਿਰਾਵਟ ਆ। ਮੈਂ ਵਾਰ-ਵਾਰ ਵੀਡੀਓ ਪਾਉਣਾ ਤੇ ਇੱਕੋ ਗੱਲ ਹੀ ਪਿੱਟਦਾ ਵੀ ਓਲੰਪਿਕ ਵਿੱਚੋਂ ਜਿਹੜੇ ਮੁੰਡੇ ਕੁੜੀਆਂ ਜਿੱਤ ਕੇ ਆਏ ਸੀ, ਉਹਨਾਂ ਨਾਲ ਕਿਸੇ ਨੇ ਨਾਮ ਨਹੀਂ ਲਿਆ, ਕਿਸੇ ਨੇ ਫੋਟੋ ਤੱਕ ਨਹੀਂ ਖਿਚਾਈ, ਤੇ ਇਹ ਗੰਦ ਮੰਦ ਸਟਾਰ ਬਣਾਤਾ। ਤੇ ਹੁਣ ਇੱਕ ਮਹੀਨਾ ਮੀਡੀਆ ਤੇ ਇਹੋ ਹੀ ਚੱਲਣ ਵਾਲਾ ਆ, ਬਾਕੀ ਸਾਰੇ ਪੰਜਾਬ ਦੇ ਮੁੱਦੇ ਵੜ ਜਾਣੇ ਆ ਭਾਂਡੇ 'ਚ। ਹੁਣ ਇਹ ਨਾ ਕਿਉਂ ਮੈਂ ਪਰਾਗੇ ਖਾ ਕੇ ਗੱਲ ਕਰ ਰਿਹਾ ਆ, ਮੈਂ ਕੋਈ ਪਰਾਗੇ ਨਹੀਂ ਖਾਧੇ, ਇਹ ਮੈਂ ਸੱਚੀ ਗੱਲ ਕਰ ਰਿਹਾ ਆ। ਬਾਕੀ ਵੀਡੀਓ ਸ਼ੇਅਰ ਕਰ ਦਿਓ।
ਜ਼ਿਆਦੇ ਨਹੀਂ ਤੇ ਕੁਛ ਲੋਕ ਤੇ ਵੀਡੀਓ ਸੁਣ ਕੇ ਦਿਮਾਗ ਤੋਂ ਕੰਮ ਲੈਣਗੇ ਨਾ। ਵੀਰੋ, ਪੰਜਾਬ ਦੇ ਮੁੱਦੇ ਅੱਗੇ ਲਿਆਓ, ਬੇਰੁਜ਼ਗਾਰੀ ਅੱਗੇ ਲਿਆਓ, ਚਿੱਟੇ ਦਾ ਕਹਿਰ ਅੱਗੇ ਲਿਆਓ, ਪੰਜਾਬ ਦੀ ਜਿਹੜੀ ਜ਼ਮੀਨ ਆ ਨਸ਼ੇੜੀ ਹੋ ਚੁੱਕੀ, ਉਹ ਮੁੱਦਾ ਚੱਕੋ। ਪੰਜਾਬ 'ਚ ਬੜੀਆਂ ਘਟੀਆ ਕੈਮੀਕਲ ਫੈਕਟਰੀਆਂ ਲੱਗ ਚੁੱਕੀਆਂ ਆ, ਕੈਂਸਰ ਪੰਜਾਬ ਦਾ ਘਰ ਬਣ ਚੁੱਕਾ ਆ, ਹਰ ਬੰਦੇ ਨੂੰ ਸ਼ੂਗਰ ਆ ਪੰਜਾਬ 'ਚ, ਹਰ ਬੰਦਾ ਐਲੋਪੈਥੀ ਖਾ ਕੇ ਜੀਂਦਾ ਪੰਜਾਬ 'ਚ। ਜਿਹੜੇ ਮੇਨ ਮੁੱਦੇ ਆ, ਖੇਡਾਂ ਸਾਡੀਆਂ ਖਤਮ ਹੋ ਚੁੱਕੀਆਂ ਵੀਰੋ, ਪਿੰਡੋਂ ਪਿੰਡ ਗਰਾਊਂਡ ਬਣਾਉਣ ਦੀ ਲੋੜ ਆ, ਪਰ ਲੋਕਾਂ ਨੇ ਉਹ ਪਾਸੇ ਨਹੀਂ ਜਾਣਾ। ਪਹਿਲੋਂ ਇੱਕ ਮਹੀਨਾ ਸੁੱਖ ਰਤੀਆ ਦਾ ਚੱਲਿਆ ਕਿ ਸੁੱਖ ਰਤੀਆ ਨੇ ਇੱਕ ਮਹਾਨ ਕੰਮ ਕਰਤਾ ਆ ਜਿਹੜਾ ਕੋਈ ਕਰ ਹੀ ਨਹੀਂ ਸਕਦਾ ਸੀ, ਕਤਲ ਕੁੜੀ ਦਾ ਕਰਤਾ ਪੈਸੇ ਲੈ ਕੇ ਗੰਦ ਨੇ, ਮਹੀਨਾ ਉਹ ਚੱਲਿਆ। ਹੁਣ ਅਗਲੇ ਦੋ ਮਹੀਨੇ KAMAL KAUR ਦਾ ਚੱਲਣਾ ਵੀ KAMAL KAUR ਦਾ ਕਤਲ ਹੋ ਗਿਆ ਵਾ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਵਾ, ਕੌਣ ਦੋਸ਼ੀ ਆ। ਫਿਰ ਜਿੱਦਾਂ ਸੀ I D serial 'ਚ ਚੱਲਦਾ ਹੁੰਦਾ ਹੈ ਨਾ ਸਸਪੈਂਸ, ਇਹ ਹੁਣ ਸਸਪੈਂਸ ਕ੍ਰੀਏਟ ਹੋਣੇ ਆ ਵੀਰੋ, ਤਾਂ ਹੋ ਹੀ ਜਾਣੇ ਆ, ਹੋ ਹੀ ਜਾਣੇ ਆ, ਹੋ ਹੀ ਜਾਣੇ ਆ। ਪੰਜਾਬ ਦੇ ਲੋਕੋ ਅਕਲ ਕਰੋ ਓਏ, ਅਕਲ ਕਰੋ ਪੰਜਾਬ ਦੇ ਲੋਕੋ, ਅਕਲ ਕਰੋ।